ਇਹ ਬਾਈ ਜੀ ਦੱਸਣ ਮੁਤਾਬਕ 5-6 ਬੰਦੇ ਮਤਲਬ ਕਿ ਅੰਦਰ ਫਸੇ ਹੋਏ ਨੇ ਇਸਦੇ। ਅੱਗ ਲੱਗੀ ਹੋਈ ਹੈ ਬਹੁਤ ਭਿਅੰਕਰ। ਦੱਸਣ ਮੁਤਾਬਕ ਜਿਹੜੇ 5-6 ਮਜ਼ਦੂਰ ਸੀਗੇ, ਉਹ ਅੰਦਰ ਫਸੇ ਹੋਏ ਨੇ। ਫਾਇਰ ਦੀਆਂ ਗੱਡੀਆਂ ਆ ਚੁੱਕੀਆਂ, ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਤੇ ਬਹੁਤ ਭਿਅੰਕਰ ਅੱਗ ਆ। ਦੇਖੋ ਜੀ, ਬੰਦੇ ਅੰਦਰ ਫਸੇ ਹੋਏ ਨੇ।
ਜਿਹੜੇ ਹਿਸਾਬ ਨਾਲ ਧੂੰਆਂ ਸੀਗਾ।
ਅੱਜ ਬਾਈ ਗਹਿਰੀ ਬੁੱਟਰ ਤੇ ਸੈਨੇਵਾਲ ਦੇ ਵਿਚਾਲੇ ਇੱਕ ਗੱਦਾ ਫੈਕਟਰੀ ਆ, ਜਿਸ 'ਚ ਇਹ ਬਹੁਤ ਜ਼ਿਆਦਾ ਭਿਅੰਕਰ ਅੱਗ ਲੱਗੀ ਹੋਈ ਆ। ਹਾਲੇ ਤੱਕ ਕੋਈ ਮਾਲੀ ਨੁਕਸਾਨ ਕਾਫੀ ਹੋ ਚੁੱਕਿਆ, ਜਿਸ ਹਿਸਾਬ ਨਾਲ ਅੱਗ ਫੈਲ ਰਹੀ ਆ। ਜਾਨੀ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਿਆ ਫੈਕਟਰੀ ਵਾਲਿਆਂ ਦਾ। ਬਹੁਤ ਜ਼ਿਆਦਾ ਭਿਅੰਕਰ ਅੱਗ ਆ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਦਿਖਾਉਣੇ ਆ, ਫਾਇਰ ਦੀਆਂ ਗੱਡੀਆਂ ਆ ਗਈਆਂ, ਐਂਬੂਲੈਂਸ ਵਗੈਰਾ ਆ ਗਈ। ਬਹੁਤ ਜ਼ਿਆਦਾ ਭਿਅੰਕਰ ਅੱਗ ਲੱਗੀ ਹੋਈ ਹੈ। ਇਹ ਗਹਿਰੀ ਬੁੱਟਰ ਤੇ ਗੁਰੂਸਰ ਸੈਣੇਵਾਲ ਦੇ, ਇਹ ਹੈਗੀ ਆ ਹੀਰਾ ਟੈਗ ਇੰਡਸਟਰੀ ਆ, ਕੋਈ ਗੱਦਾ ਫੈਕਟਰੀ ਆ।